ਚਲੋ ਕਰਦੇ ਫਿਰ।
ਹਾਂਜੀ।
ਹਾਂਜੀ ਸਰ, ਕੀ ਮਾਮਲਾ ਹੈਗਾ ਅੱਜ ਜਿਹੜੇ ਫੜੇ ਗਏ?
ਇਹ ਜੀ ਕੱਲ ਸਾਨੂੰ ਨੋਟਿਸ, ਸਾਡੇ ਨੋਟਿਸ ਦੇ ਵਿੱਚ ਆਇਆ ਸੀਗਾ ਕਿ ਬਲਜੀਤ ਕੌਰ ਨਾਮ ਦੀ ਲੇਡੀ ਸੀਗੀ ਇੱਕ, ਬਿਸ਼ਨਗਰ ਦੇ ਕਰੀਬ ਦੀ ਰਹਿਣ ਵਾਲੀ ਹੈ। ਉਹਦੇ ਲੜਕੇ ਨੂੰ ਜੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਚਾਰ ਬੰਦਿਆਂ ਦੇ ਗਰੁੱਪ ਵੱਲੋਂ ਕਿਡਨੈਪ ਕਰਕੇ ਆਪਣੇ ਆਪ ਨੂੰ CIA ਦੇ ਮੁਲਾਜ਼ਮ ਦੱਸ ਕੇ ਉਹਨਾਂ ਤੋਂ 20,000 ਰੁਪਏ ਦੀ ਮੰਗ ਕੀਤੀ ਗਈ ਸੀ, ਜਿਹਦੇ ਸਾਡੇ ਨੋਟਿਸ ਦੇ ਵਿੱਚ ਆਉਣ ਤੋਂ ਬਾਅਦ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਜੀ ਦੀ ਨਿਗਰਾਨੀ ਹੇਠ ਉਹਨਾਂ ਤੋਂ ਗਾਈਡੈਂਸ ਵਗੈਰਾ ਲੈ ਕੇ ਤਾਂ ਇਹਦੇ ਵਿੱਚ ਐਫਆਈਆਰ ਦਰਜ ਕੀਤੀ ਗਈ ਜੀ ਥਾਣਾ ਲਾਹੌਰੀ ਗੇਟ ਵਿਖੇ। ਐਫਆਈਆਰ ਨੰਬਰ 68 ਹੈ ਜੀ, ਰੈਲੇਵੈਂਟ ਸੈਕਸ਼ਨ ਇਹਦੇ ਵਿੱਚ ਲਗਾਏ ਗਏ ਨੇ, ਚਾਰਾਂ ਦੋਸ਼ੀਆਂ ਦੇ ਖਿਲਾਫ ਇਹ ਹੈਗੀ ਆ। ਇਹਦੇ ਵਿੱਚ ਐਸਐਸਪੀ ਸਾਹਿਬ ਦੀ ਗਾਈਡੈਂਸ ਮੁਤਾਬਕ ਇਹਦੇ ਵਿੱਚ ਵੱਖਰੀਆਂ ਵੱਖਰੀਆਂ ਟੀਮਾਂ ਬਣਾਈਆਂ ਗਈਆਂ ਸੀ ਰੇਡ ਵਾਸਤੇ, ਜਿਨ੍ਹਾਂ ਨੇ ਕੱਲ 26 ਤਰੀਕ ਨੂੰ ਇਹਦੇ ਵਿੱਚ ਤਿੰਨ ਦੋਸ਼ੀਆਂ ਨੂੰ ਅਰੈਸਟ ਕੀਤਾ ਜੀ, ਸੰਦੀਪ, ਸ਼ੁਭਮ ਤੇ ਲਕਸ਼ੇ। ਇਹਦੇ ਵਿੱਚ ਇੱਕ ਦੋਸ਼ੀ ਦੀ ਅਜੇ ਅਰੈਸਟ ਬਾਕੀ ਹੈ, ਉਹਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਊ।
ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਸਰ, ਜਿਹੜੇ ਵੀ ਕੁਛ?
ਇਹਨੂੰ ਕੱਲ ਰਾਤ ਇਹਨਾਂ ਨੂੰ ਅਰੈਸਟ ਕੀਤਾ ਗਿਆ ਜੀ। ਇਹਨਾਂ ਦਾ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਇਹਨਾਂ ਤੋਂ ਬਾਕੀ ਪੁੱਛਗਿੱਛ ਕੀਤੀ ਜਾਊਗੀ।
ਕੋਈ ਵਾਹੀਕਲ ਵਗੈਰਾ ਵੀ ਫੜਿਆ ਗਿਆ ਉਹਨਾਂ ਤੋਂ?
ਉਹ ਸਾਰੀਆਂ ਚੀਜ਼ਾਂ ਇਨਵੈਸਟੀਗੇਸ਼ਨ ਦੇ ਵਿੱਚ ਆਉਣਗੀਆਂ।
ਕਾਰਡ ਵਗੈਰਾ ਵੀ ਫੜਿਆ ਗਿਆ CIA ਦਾ, ਜਿਵੇਂ ਕਹਿੰਦੇ ਸੀਗੇ?
ਤੁਹਾਨੂੰ ਦੱਸਿਆ ਜੀ, ਇਨੀਸ਼ੀਅਲ ਸਟੇਜ ਤੇ ਆਪਾਂ ਇਹਨੂੰ ਰਿਮਾਂਡ ਦੇ ਵਿੱਚ ਜੋ ਜੋ ਚੀਜ਼ਾਂ ਸਾਹਮਣੇ ਆਉਣਗੀਆਂ, ਔਨ ਰਿਕਾਰਡ ਲਿਆ ਜਾਊ।
ਕਾਰਨ ਕੀ ਸੀ ਮੇਨ ਕਿਡਨੈਪਿੰਗ ਦਾ?
ਇਹ ਜੀ ਪੁਲਿਸ ਵੱਲੋਂ ਬੜੀ ਮੁਸਤੈਦੀ ਨਾਲ ਸਾਰੇ ਸ਼ਰਾਰਤੀ ਅਨਸਰਾਂ ਖਿਲਾਫ ਸ਼ਿਕੰਜਾ ਟਾਈਟ ਕੀਤਾ ਹੋਇਆ। ਉਹਦਾ ਫਾਇਦਾ ਚੁੱਕਣ ਨੂੰ ਲਈ ਮਤਲਬ ਕਿ ਇਹਨੂੰ ਪੈਸੇ ਲੋਕਾਂ ਤੋਂ ਜਬਰੀ ਵਸੂਲੀ ਦੇ ਨਾਮ ਤੇ ਇਹਨਾਂ ਨੇ ਇਹੋ ਜਿਹਾ ਕੰਮ ਕੀਤਾ।
ਕੋਈ ਪੈਸੇ
ਮੇਨ ਟਾਰਗੇਟ ਕੋਈ ਬਣਾਇਆ ਸੀ, ਕਾਰਨ ਕੀ ਟਾਰਗੇਟ ਨੂੰ ਬਣਾਇਆ ਸੀ ਜਾਂ ਮੁਹੱਲੇਦਾਰੀ ਸੀ, ਕਿਵੇਂ ਪਤਾ ਲੱਗਿਆ ਕੀ ਕੀ ਕਰਦੇ ਸੀ?
ਉਹ ਚੀਜ਼ਾਂ ਸਾਹਮਣੇ ਆਉਣਗੀਆਂ ਜੀ ਇਹਨਾਂ ਦੀ ਪੁੱਛਗਿੱਛ ਦੇ ਵਿੱਚ।
ਪੈਸੇ ਵੀ ਰਿਕਵਰ ਕੀਤੇ ਗਏ ਸਰ ਅੱਜ ਤੱਕ ਜਿਹੜੇ ਔਨ ਲਿੱਤੇ ਸੀ?
ਇਹਨਾਂ ਨੂੰ ਅਰੈਸਟ ਕੀਤਾ ਗਿਆ ਜੀ, ਜਿਹੜੀ ਜਿਹੜੀ ਇਹਨਾਂ ਤੋਂ ਹੋ ਸਕਦਾ ਕੋਈ ਹੋਰ ਵੀ ਕੋਈ ਵਾਰਦਾਤ ਇਹਨਾਂ ਤੋਂ ਮੰਨ ਲੈਣ।
ਕੋਈ ਵਰਦੀ ਵਗੈਰਾ ਵੀ ਇਹਨਾਂ ਕੋਲ ਸੀ ਪੁਲਿਸ ਦੇ?
ਬੜੇ ਇਨੀਸ਼ੀਅਲ ਸਟੇਜ ਤੇ ਆ ਜੀ, ਆਪਾਂ ਔਨ ਰਿਮਾਂਡ ਜੋ ਜੋ ਚੀਜ਼ਾਂ ਸਾਹਮਣੇ ਆਉਣਗੀਆਂ।